ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ। ਸਾਹਮਣੇ ਤੁਸੀਂ ਦੇਖਦੇ ਹੋ ਲੋਡਰ ਚੱਲਦਾ ਪਿਆ, ਵੀਰ ਰੇਹ ਪਾਉਣ ਦਾ ਕੰਮ ਕਰਦੇ ਆ ਤੇ ਨਾਲ ਬੰਦਿਆਂ ਦੇ ਚਾਰ ਲੇਬਰ ਵਾਲੇ ਵੀ ਰੱਖੇ ਹੋਏ ਹੈਗੇ। ਇੱਕ ਬੰਦਾ ਬਾਹਰ ਗਿਆ ਵਾ, ਤਿੰਨ ਬੰਦੇ ਸਾਹਮਣੇ ਦੇਖ ਸਕਦੇ ਹੋ। ਤੇ ਬਾਈ ਦੇ ਨਾਲ ਹੀ ਮੰਨ ਕੇ ਚਲੋ ਠੇਕਾ ਹੀ ਹੁੰਦਾ ਉੱਕਾ ਪੁੱਕਾ ਜਮਾ। ਉਹ ਦੇਖੋ ਟਰਾਲੀ ਜਮਾ ਟੀਸੀ ਘਟਦੀ ਜਮਾ, ਕੋਈ ਇਹ ਨਹੀਂ ਗੱਲ ਵੀ ਹੁਣ ਆਪਾਂ ਬੱਠਲ ਕਈਆਂ ਇਕੱਠੇ ਕਰੀ ਚਲੋ ਹਨਾ, ਸਿਰਫ ਚਾਰ ਬੰਦੇ, ਸਾਰਾ ਕੁਝ A to Z ਉਹਨਾਂ ਦੇ ਨਾਲ ਆ। ਬਾਈ ਤੋਂ ਪਿੰਡ ਵੀ ਪਹੁੰਚਦਾ, ਮੋਬਾਈਲ ਨੰਬਰ ਵੀ ਦਾ ਲੈ ਕੇ ਦੇਵਾਂਗੇ ਆਪਾਂ ਅੱਗੇ। ਮੋਟਰ ਚੱਲਦਾ ਦੇਖ ਸਕਦਾ, ਟੀਸੀ ਕਢਾਤੀ ਜਮਾ ਬਾਈ ਨੇ। ਦੋ ਟਰਾਲੀਆਂ ਮੰਨ ਕੇ ਚਲੋ ਵੀ ਇੱਕ ਜੀ ਬਾਂਦਾ ਜਮਾ ਲੱਦ ਲੱਦ ਕੇ ਭਰਦਾ ਜਮਾ। ਸੋ ਦੇਖੋ ਯਾਰ ਅੱਗੇ ਕਿਆ ਬਾਤ ਆ, ਸਾਰਾ ਹੀ ਮੰਨ ਕੇ ਚਲੋ ਜੇ ਦਸ ਬਾਰਾਂ ਟਰਾਲੀਆਂ ਸਿਰਫ ਪੰਜ ਤੋਂ ਚਾਰ ਘੰਟੇ ਦਾ ਕੰਮ ਆ ਤੁਹਾਡਾ, ਦੋ ਟਰਾਲੀਆਂ ਕਰ ਲਿਓ ਤੇ ਸਵਾਦਾਰ ਵਾਲਾ ਕੰਮ ਆ ਜਾਵਾ, ਕਿਉਂਕਿ ਹੁਣ ਸੀਜ਼ਨ ਆ ਰੇਹ ਪਾਉਣ ਦਾ ਹਨਾ। ਤੇ ਹੁਣ ਲੇਬਰ ਦੇ ਆਪਾਂ ਨੂੰ ਪਤਾ ਵੀ ਪਰੇਸ਼ਾਨੀ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ ਤੇ ਲੇਬਰ ਅੱਜ ਦੇ ਟਾਈਮ ਦੇ ਵਿੱਚ ਇਕੱਠੀ ਕਰਨੀ ਮੁਸ਼ਕਲ ਹੋ ਜਾਂਦੀ ਆ। ਸੋ ਜ਼ਿਆਦਾਤਰ ਕੰਮ ਕੋਈ ਵੀ ਠੇਕਿਆਂ ਦੀ ਚੱਲਦੇ ਆ, ਉੱਕਾ ਪੁੱਕਾ ਠੇਕਾ ਹੀ ਆ। ਬਾਈ ਦਾ ਨੰਬਰ ਵੀਰ ਦਾ ਲੈ ਕੇ ਦਿੰਦੇ ਆ ਤੁਹਾਨੂੰ ਆਪਾਂ। ਦੇਖੋ ਯਾਰ ਜਮਾ ਬਾਈ ਨੇ ਨਾਲੋਂ ਚੱਕਿਆ ਛੱਪੜ ਦੀ ਕੰਧ ਨਾਲ ਇੰਚੀ ਵੀ ਨਹੀਂ ਹਿੱਲਣ ਦਿੱਤੀ ਜਮਾ। ਸੋ ਆਹ ਦੇਖੋ ਜਮਾ ਜਿਵੇਂ ਮਾਂਜਾ ਮਾਰਿਆ ਹੁੰਦਾ ਯਾਰ, ਕੰਮ ਤਾਂ ਹਲੇ ਨਹੀਂ ਕਰਦੀ ਆ, ਪਰ ਜੋ ਸ਼ੌਂਕ ਨਾਲ ਕੰਮ ਹੁੰਦਾ ਹੋਵੇ ਤਾਂ ਸਵਾਦ ਆਉਂਦਾ। ਬਾਈ ਨੂੰ ਚਾਰ ਸਾਲ ਹੋ ਗਏ ਮੇਰੇ ਕੋਲ ਰੇਹ ਪਾਉਣ ਆਉਂਦੇ ਨੂੰ, ਇਹਦੀ ਰੇਹ ਪਵਾਈ ਦਾ ਆਪਾਂ ਤੇ ਨਜ਼ਾਰੇ ਲਿਆਂਦਾ ਜਮਾ ਯਾਰ। ਆਓ ਅੱਗੇ ਬਾਕੀ ਦਾ ਨੰਬਰ ਲੈ ਕੇ ਦਿੰਦੇ ਤੁਹਾਨੂੰ। ਬਾਈ ਜੀ
ਸਤਿ ਸ਼੍ਰੀ ਅਕਾਲ ਬਾਈ, ਬਾਈ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਨਾਮ ਐਡਰੈਸ ਦੱਸਿਓ ਜੀ।
ਮੇਰਾ ਨਾਮ ਹੈ ਗੁਰਧਿਆਨ ਸਿੰਘ, ਜ਼ਿਲ੍ਹਾ ਬਰਨਾਲਾ, ਪਿੰਡ ਟੱਲੇਵਾਲ। ਤੇ ਦੂਜਾ ਗੁਰਧਿਆਨ ਸਿੰਘ ਮੇਰਾ ਨਾਮ ਹੈਗਾ ਤੇ ਆਪਣਾ ਨੰਬਰ ਹੈਗਾ, ਮੇਰਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਈ ਉਨਾਨਵੇਂ ਚਾਰ ਸੌ ਚੌਦਾਂ ਅੱਠ
ਅਠਾਨਵੇਂ ਸੱਤ ਸੌ ਬਾਈ ਉਨਾਨਵੇਂ ਚਾਰ ਸੌ ਚੌਦਾਂ।
ਉਨਾਨਵੇਂ ਚਾਰ ਸੌ ਚੌਦਾਂ ਅੱਠ।
ਹੁਣ ਆਪਣੇ ਚਾਰ ਨਾਲ ਮੁਲਾਜ਼ਮ ਰੱਖੇ ਹੋਏ ਬੰਦੇ, ਉੱਕਾ ਪੁੱਕਾ ਮੂਹਰੇ ਬੰਦਾ ਦੋ ਟਰਾਲੀਆਂ ਇਕੱਠੀਆਂ ਕਰ ਲਵੇ ਤੇ ਟੀਸੀ ਕੱਢ ਕੱਢ ਹੀ ਤੋਰ ਦਿਆਂ ਜਮਾ ਆਪਾਂ ਹਨਾ।
ਹਾਂ ਹਾਂ, ਵੀ ਜਿੰਨੀ ਮਰਜ਼ੀ ਭਰਾ ਲੈ ਬਾਈ, ਜਿੰਨੀ ਮਰਜ਼ੀ, ਕੋਈ ਟੈਨਸ਼ਨ ਨਹੀਂ।
ਠੀਕ ਹੈ, ਤੇ ਬਾਕੀ
ਸਾਡਾ ਇੱਕ ਗੜਸਾ ਵੱਧ ਪਊ, ਕੋਈ ਫਰਕ ਨਹੀਂ ਪੈਂਦਾ।
ਠੀਕ ਹੈ ਠੀਕ ਹੈ। ਤੇ ਕਹਿੰਦਾ ਬਾਬਾ ਆਪਣਾ ਜ਼ਿਆਦਾ ਕੰਮ ਰੇਹ ਦਾ ਕੰਮ ਹੀ ਹੈ ਫਿਰ।
ਪਰ ਇਹਦਾ ਵੀ ਚਾਰ ਲੱਤੜਨਾ ਗਾ, ਚਾਰ ਦਾ ਸਾਡਾ ਦਿਹਾੜੀ ਦਾ ਹੁੰਦਾ ਗਾ।
ਠੀਕ, ਉਹ ਫਿਰ ਉਹ ਸਿਸਟਮ ਕਰ ਲੈਂਦੇ ਹਨਾ।
ਹਾਂਜੀ ਹਾਂਜੀ ਹਾਂ।
ਠੀਕ ਹੈ, ਤੇ ਆਪਣਾ ਬਰਨਾਲੇ ਜਿਹੜੇ ਵੀਹ ਤੀਹ ਕਿਲੋਮੀਟਰ ਦੇ ਘੇਰੇ ਤੱਕ ਆਪਾਂ ਚਲੇ ਜਾਂਦੇ।
ਜੇ ਤਾਂ ਜਾਂਦੇ ਆ ਕਿ ਜਾਂਦੇ ਆ, ਜਿਵੇਂ ਸਹਿਣਾ ਹੋ ਗਿਆ, ਪੱਖੋਂ ਬੈਂਚੀਆਂ ਹੋ ਗਈਆਂ, ਭਦੌੜ ਹੋ ਗਿਆ ਤੇ ਇੱਧਰ ਚੰਨਣ ਵਾਲਾ ਛੀਨੇ ਵਾਲ ਤੱਕ ਜਾਂਦਾ।
ਠੀਕ ਹੈ, ਮੰਨ ਲਾ ਕਹਿੰਦੇ ਥੋੜਾ ਥਾਂ ਖੁੱਲਾ ਚਾਹੀਦਾ ਹਨਾ।
ਮਾੜਾ ਬਾ ਗਿੱਲਾ ਨਾ ਹੋਵੇ ਥਾਂ ਵੀ, ਮੁੜਿਆ ਹੁੰਦਾ ਪ੍ਰੈਸ਼ਰ ਨਾਲ ਨੇੜੇ, ਗਿੱਲਾ ਥਾਂ ਨਾ ਹੋਵੇ।
ਠੀਕ ਹੈ ਠੀਕ ਹੈ, ਪਰ ਥਾਂ ਸੁੱਕਾ ਹੋਵੇ ਹਨਾ।
ਬਸ ਜੇ ਥਾਂ ਸੁੱਕਾ ਤਾਂ ਐਂ ਦੱਸ ਸਕਦਾ ਵੀ ਰੂੜੀ ਲੱਗੀ ਸੀ ਕਿ ਨਹੀਂ ਲੱਗੀ, ਇਹਦੀ ਸਫਾਈ ਆਪਣੀ ਬਸ।
ਜਮਾ ਜੇ ਹੁਣ ਗੱਲ ਸੁਆ ਦੇਖ ਸਕਦੇ ਯਾਰ, ਸਫਾਈ ਜਮਾ ਛੱਪੜ ਦੀ ਕੰਧ ਦੇ ਨਾਲੋਂ ਵੀ ਚੱਕ ਕੇ ਲੈ ਕੇ ਆਇਆ। ਤੇ ਨੰਬਰ ਨੰਬਰ ਇੱਕ ਵਾਰੀ ਫੇਰ ਬੋਲ ਦੇ ਆਪਣਾ।
ਕਹੀ ਨਹੀਂ ਕਰਦੀ ਉੱਖੋਂ, ਦੇਖ ਲਾ। ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਬਾਈ ਉਨਾਨਵੇਂ ਚਾਰ ਸੌ ਚੌਦਾਂ ਅੱਠ ਆਇਆ।
ਠੀਕ ਹੈ, ਕੰਝਾਂ ਵਗੈਰਾ ਆਪਣੇ ਬੰਦਿਆਂ ਦੇ ਨਾਲ ਹੀ ਹੋਇਆ।
ਬਿਲਕੁਲ ਜੀ ਬਿਲਕੁਲ।
ਕੈ ਕੁ ਟਰਾਲੀਆਂ ਵੱਧ ਤੋਂ ਵੱਧ ਲੰਘਾ ਆਂਦਾ ਹੱਥ ਨੂੰ,
ਹੱਥ ਹੁੰਦਾ ਬਈ ਯਾਰ, ਐਂ ਆ ਕਿ ਕਿਤੇ ਬਾਟ ਦੇ ਸਿਰ ਤੇ ਹੁੰਦਾ, ਜੇ ਟੂਆ ਟੂਆ ਹੋਵੇ ਤਾਂ ਪੈਂਤੀ ਤੇ ਚਾਲੀ ਪਾ ਦਿੰਦਾ।
ਜਿਵੇਂ ਟਰਾਲੀ ਨੇੜੇ ਮੁੜੀ ਜਾਂਦੀ ਆ ਇੱਥੇ ਟਰਾਲੀ ਲੰਘਾ ਆਂਦਾ। ਠੀਕ ਹੈ, ਸੋ ਕਿਸੇ ਵੀ ਵੀਰ ਨੇ ਰੇਹ ਪਾਉਣਾ ਹੋਵੇ ਤੇ ਲਗਭਗ ਮੈਂ ਕਹਿੰਦਾ ਆਪਾਂ ਨੂੰ ਹੋ ਗਏ ਪੰਜ ਸੱਤ ਸਾਲ ਕੰਮ ਕਰਦੇ ਨੂੰ ਹਨਾ।
ਮੈਨੂੰ ਦੋ ਹਜ਼ਾਰ ਚੌਦਾਂ ਦਾ ਚੱਲਦਾ।
ਦੋ ਹਜ਼ਾਰ ਚੌਦਾਂ ਦਾ ਟਰੈਕਟਰ ਫਿਰ ਆਏ ਸਾਲ ਚਾਰ ਚਾਰ ਪੰਜ ਸਾਲਾਂ ਬਾਅਦ।
ਟਰੈਕਟਰ ਬਦਲ ਦਈਦਾ ਦੋ ਤਿੰਨ ਸਾਲ ਬਦਲ ਦਈਦਾ।
ਠੀਕ ਹੈ ਠੀਕ ਹੈ
ਬਾਕੀ ਆਪਣਾ ਕੋਈ ਘਰ ਹੀ ਬਣਾਉਣੇ ਹੈਗੇ ਜਾਂ ਮਤਲਬ ਅਸੀਂ ਤਾਂ ਮਿੱਟੀ ਪਾਉਣੀ ਆ, ਕੋਠੀਆਂ 'ਚ ਨਿਉਆਂ ਭਰਨੀਆਂ ਹੈਗੀਆਂ, ਉਹਦਾ ਹੈਗਾ ਬਰੇਤੀ ਬਜਰੀ ਕੁਛ ਵੀ ਆ, ਜਾਂ ਖੇਤੋਂ ਸੌ ਦੋ ਸੌ ਟਰਾਲੀ ਊਂ ਭਰਨੀ ਆ ਮਿੱਟੀ ਦੀ, ਸਭ ਕੁਝ ਕਰਦੇ ਜਮਾਂ ਜੀ।
ਠੀਕ ਹੈ ਠੀਕ ਹੈ, ਅੱਛਾ ਉਹ ਵੀ ਭਰ ਦਿੰਦਾ। ਠੀਕ ਹੈ ਠੀਕ ਹੈ। ਸੋ ਇਹ ਵੀਰ ਦਾ ਸੀਗਾ ਸੰਪਰਕ ਕਰ ਸਕਦੇ ਹੋ। ਰੇਹ ਪਾਉਣ ਦਾ ਜ਼ਿਆਦਾ ਕੰਮ ਆ, ਬੰਦੇ ਨਾਲ ਆ ਜਮਾ। ਟਰਾਲੀ ਦੇਖੋ ਯਾਰ ਨਜ਼ਾਰਾ ਵਾਲਾ ਟੀਸੀ ਲਾਈ ਪਈ ਆ। ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।